ਉਹਨੇ ਦਾਤ ਖੋਹ ਕੇ ਵਿੱਚ ਮਾਰੀਆਂ ਚਾਦਰਾਂ ਤੇ।
ਪੁਲਿਸ ਵਾਲਾ ਆਉਂਦਾ ਤੇ ਨਾ ਕੋਈ ਵਾਸਤਾ ਇਹਨੂੰ ਡਰ, ਨਾ ਕਿਸੇ ਦਾ ਡਰ। ਤੇ ਉਹਨੇ ਰਿਮਾਰਕ ਵੀ ਓਂਕਾਰ ਸਿੰਘ ਨੂੰ ਕੀਤੀ ਸੀ, ਹਾਲੇ ਤੇ ਇੱਥੇ ਕੋਈ ਨਹੀਂ ਆਇਆ। ਇਸ ਲਈ ਅਸੀਂ ਡਰਦੇ ਮਾਰਿਆਂ ਨੇ ਤੁਹਾਡਾ ਮੀਡੀਆ ਦਾ ਸਹਾਰਾ ਲਿਆ ਜੀ।
ਖਬਰ hoshiarpur ਫਗਵਾੜਾ ਰੋਡ ਤੇ ਪੈਂਦੇ ਪਿੰਡ ਅਹਿਰਾਣਾ ਕਲਾਂ ਤੋਂ ਹੈ, ਜਿੱਥੋਂ ਦੇ ਇੱਕ ਸਾਬਕਾ ਫੌਜੀ ਸੋਹਣ ਲਾਲ ਦਾ ਕਹਿਣਾ ਹੈ ਕਿ ਪਿੰਡ ਦੇ ਹੀ ਇੱਕ ਵਿਅਕਤੀ ਵੱਲੋਂ ਉਹਨਾਂ ਦੇ ਪਰਿਵਾਰ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ ਅਤੇ ਕੁਝ ਮਹੀਨੇ ਪਹਿਲਾਂ ਉਹਨਾਂ ਦੀ ਦੁਕਾਨ ਤੇ ਅੱਗ ਵੀ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਇਸ ਤੋਂ ਬਾਅਦ ਉਕਤ ਪਰਿਵਾਰ ਵੱਲੋਂ ਮੇਹਟੀਆਣਾ ਥਾਣੇ ਵਿਖੇ ਦਰਖਾਸਤ ਵੀ ਦਿੱਤੀ ਗਈ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਦਰਖਾਸਤ ਦੇ ਬਾਵਜੂਦ ਵੀ ਪੁਲਿਸ ਵਿਭਾਗ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਅਤੇ ਦੁਬਾਰਾ ਫਿਰ ਉਕਤ ਨੌਜਵਾਨ ਕਿਸੇ ਤੇਜ਼ਧਾਰ ਹਥਿਆਰ ਲੈ ਕੇ ਆਇਆ ਅਤੇ ਦੁਕਾਨ ਦੇ ਸਾਹਮਣੇ ਲੱਗੇ ਟੈਲੀਫੋਨ ਦੇ ਪੋਲ ਵਿੱਚ ਵਾਰ ਕਰ ਦਿੱਤੇ, ਜਿਸ ਤੋਂ ਬਾਅਦ ਉਹਨਾਂ ਵੱਲ ਨੂੰ ਹੀ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਮੌਕੇ ਤੇ ਮੌਜੂਦ ਪਿੰਡ ਵਾਸੀਆਂ ਵੱਲੋਂ ਉਸ ਨੂੰ ਬਚਾ ਲਿਆ ਗਿਆ। ਇਹ ਸਾਰਾ ਮਾਮਲਾ ਸੀਸੀਟੀਵੀ ਵਿੱਚ ਕੈਦ ਹੋ ਗਿਆ, ਜਿਸ ਦੀਆਂ ਤਸਵੀਰਾਂ ਤੁਸੀਂ ਆਪ ਖੁਦ ਵੇਖ ਸਕਦੇ ਹੋ। ਇਸ ਵੇਲੇ ਸੋਹਣ ਲਾਲ ਅਤੇ ਉਸ ਦਾ ਪਰਿਵਾਰ ਸਹਿਮ ਵਿੱਚ ਹੈ ਅਤੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਹੁਣ ਵੇਖਣਾ ਹੋਵੇਗਾ ਕਿ ਕਦੋਂ ਸੋਹਣ ਲਾਲ ਨੂੰ ਅਤੇ ਉਸ ਦੇ ਪਰਿਵਾਰ ਨੂੰ ਇਨਸਾਫ ਮਿਲੇਗਾ। ਹਾਂਜੀ ਭਾਈ ਸਾਹਿਬ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਹੈਗਾ ਜੀ ਸੋਹਣ ਲਾਲ ਸਨ of Ram Prakash, ਪਿੰਡ ਹਰਾਣਾ ਕਲਾਂ, ਜ਼ਿਲ੍ਹਾ hoshiarpur ਜੀ।
ਤੇ ਕਦੋਂ ਤੋਂ ਇੱਥੋਂ ਤੋਂ ਰਹਿ ਰਹੇ ਤੁਸੀਂ?
ਅਸੀਂ ਜੀ ਇੱਥੇ ਤੋਂ ਮੱਝ ਜੱਦੀ ਰਹਿਣੇ ਵਾਲੇ ਆ, ਸੰਨ ਸੰਨ ਸੰਤਾਲੀ ਤੋਂ ਪਿਆ।
ਹਾਂਜੀ। ਤੇ ਹੁਣ ਫਿਰ ਕੀ ਮਾਮਲਾ ਹੋਇਆ, ਤੁਸੀਂ ਮੀਡੀਆ ਸਹਾਰਾ ਲੈ ਰਹੇ ਹੋ ਅੱਜ?
ਸਰ ਸਾਡੀ ਦੇਖੋ ਜੀ, ਪਹਿਲਾਂ ਸਾਡੇ ਦੁਕਾਨ ਨੂੰ ਅੱਗ ਲਾਈ।
ਕਿੰਨੇ ਅੱਗ ਲਾਈ?
ਇਹ ਪੰਮੀ ਨੇ ਹੀ ਲਾਈ ਸਰ।
ਪੰਮੀ ਕੌਣ ਹੈ ਜੀ?
ਪੰਮੀ ਇਸੇ ਪਿੰਡ ਦਾ ਵ- ਰਹਿਣੇ ਵਾਲਾ ਸਰ।
ਅੱਛਾ, ਅੱਗ ਕਦੋਂ ਲਾਈ ਉਹਨੇ?
ਤੇ ਅੱਗ ਲਾਈ ਆ ਜੀ ਪਿ- ਪਿਛਲੇ ਮਹੀਨੇ ਸੀ।
ਪਿਛਲੇ ਮਹੀਨੇ?
ਹਾਂਜੀ ਸਰ, ਸੱਤਵੇਂ ਮਹੀਨੇ 'ਚ, ਇਹ, ਹਾਂਜੀ ਹਾਂਜੀ ਸਰ।
ਅੱਠਵੇਂ ਮਹੀਨੇ 'ਚ। ਹਾਂਜੀ।
ਤੇ ਉਸ ਤੋਂ ਬਾਅਦ ਸਾਡੇ ਘਰ ਚੋਰੀ ਹੋ ਗਈ ਜੀ।
ਅੱਛਾ ਜੀ।
ਚੋਰੀ ਦਾ ਸਾਨੂੰ ਪਤਾ ਨਹੀਂ ਲੱਗਾ ਕਿਹਨੇ ਕੀਤੀ ਹੈ ਜੀ, ਪਰਚਾ ਦਿੱਤਾ ਹੈ ਜੀ।
ਅੱਛਾ ਜੀ।
ਇਹਦੇ ਬਾਅਦ ਹੁਣ ਤਾਂ ਇਹਨੀ ਹੱਦ ਲਾਤੀ ਆ। ਅਸੀਂ ਅ, ਘਰ ਸੀਗੇ ਤੇ ਕੈਮਰਾ ਲੱਗਾ ਆ, ਇਹ ਆਇਆ ਸ਼ਰਾਬ ਪੀ ਕੇ, ਇਹਨੇ ਆ ਕੇ ਗਾਲਾਂ ਕੱਢੀਆਂ, ਦਾਤ ਮਾਰੇ। ਸਾਡੇ ਕੋਲ ਵੀਡੀਓ ਵੀ ਆ। ਤੇ ਦੂਆ ਸਾਨੂੰ ਕਹਿੰਦਾ ਜੀ ਅਸੀਂ ਇਹਨਾਂ ਨੂੰ ਮਾਰਨਾ ਉਹਨੂੰ।
ਨਹੀਂ, ਕਾਰਨ ਕੀ ਆ, ਰੰਜਿਸ਼ ਕੀ ਆ, ਕਿਉਂ ਇਦਾਂ?
ਰੰਜੇ ਸਰ, ਇਹ ਤਾਂ ਸਾਨੂੰ ਅਸੀਂ ਅਸੀਂ ਤਾਂ ਉਹਨਾਂ ਨੂੰ ਅ, ਸਰਪੰਚ ਸਾਹਿਬ ਨੂੰ ਵੀ ਪੁੱਛਿਆ ਸਰ, ਇਹ ਅਸੀਂ ਬੇਨਤੀ ਕੀਤੀ ਉਹਦੇ ਜਿਹਨੇ ਵੀ ਮਾਰੇ ਸੀ, ਗਾਲਾਂ ਕੱਢੀਆਂ। ਅਸੀਂ ਕਿਹਾ ਭਰਾਵਾ ਸਾਨੂੰ ਦ- ਦੱਸ ਦੇ ਬਈ ਜੇ ਸਾਡੇ 'ਚ ਕੋਈ ਗਲਤੀ ਵੀ ਹੋ ਗਈ ਹੈ ਨਾ, ਅਸੀਂ ਬੁੜੇ ਬੰਦਿਆਂ ਤੋਂ ਅਸੀਂ ਤੇਰੇ ਕੋਲ ਮਾਫੀ ਮੰਗਦੇ ਹਾਂ। ਪਰ ਉਹਨੇ ਸ਼ਰਾਬ ਪੀਤੀ ਹੋਈ ਸੀਗੀ, ਸਵੇਰੇ ਵੀ ਆਇਆ, ਕਿਸੇ ਦਾ ਜ- ਸਰਪੰਚ ਦਾ ਵੀ ਨਹੀਂ ਕਹਿਣਾ ਮੰਨਿਆ ਉਹਨੇ।
ਨਹੀਂ, ਪਹਿਲਾਂ ਵੀ ਕਦੀ ਇਦਾਂ ਦੀ ਵਾਰਦਾਤ ਹੋਈ ਹੈ ਤੁਹਾਡੇ ਨਾਲ?
ਨਹੀਂ ਸਰ, ਪਹਿਲਾਂ ਨਹੀਂ ਹੋਈ ਸਾਡੇ ਨਾਲ ਕਿਸੇ ਨੇ ਵੀ।
ਤੇ ਲੜਾਈ ਝਗੜਾ ਕਦੋਂ ਤੋਂ ਸ਼ੁਰੂ ਹੋਇਆ ਤੁਹਾਡਾ?
ਇਹ ਸਰ ਸਾਡੇ ਨਾਲ ਕੋਈ ਲੜਾਈ ਨਹੀਂ ਸੀ, ਇਹੀ ਤੇ ਕਰਦਾ ਵਾਰਦਾਤ।
ਕਿੰਨਾ ਸਮਾਂ ਹੋ ਗਿਆ ਇਹਨਾਂ ਚੀਜ਼ਾਂ ਨੂੰ ਲੈ ਕੇ?
ਹਾਂ, ਤਾਂ ਦੋ ਤਿੰਨ ਮਹੀਨੇ ਹੋ ਗਏ ਜੀ ਇਹੀ ਕੰਮ ਕਰਦਿਆਂ ਨੂੰ।
ਤੇ ਹੁਣ ਸਾਨੂੰ ਸਾਡੀ ਜਾਨ ਦਾ ਖਤਰਾ ਜੀ, ਸਾਨੂੰ ਬੁੜੇ ਬੰਦਿਆਂ ਨੂੰ ਤਾਂ ਕਦੀ ਵੀ ਇਹ ਮਾਰ ਕੇ ਸਿੱਟ ਸਕਦਾ।
ਤੁਸੀਂ ਰਿਪੋਰਟ ਲਿਖਾਈ ਥਾਣੇ 'ਚ ਇਹਦੀ?
ਸਾਰੇ ਤਿੰਨ ਤਿੰਨ ਠਾ- ਰਿਪੋਰਟਾਂ ਮੇਰੇ ਹੱਥ ਵਿੱਚ।
ਅੱਛਾ।
ਥਾਣੇ ਰਿਪੋਰਟਾਂ ਸਰ। ਅੱਜ ਕੱਲ੍ਹ ਅਸੀਂ ਕੱਲ੍ਹ ਇੱਕ ਸੌ ਬਾਰਾਂ ਤੇ ਵੀ ਲਿਖਾਈ, ਦੂਸਰੀ ਵਾਰ ਅਸੀਂ ਇਹ ਫਿਰ ਕੱਲ੍ਹ ਮੈਂ ਦੇ ਕੇ ਆਇਆ ਥਾਣੇ ਤੇ ਉਹਨੇ ਰਿਮਾਰਕ ਵੀ ਓਂਕਾਰ ਸਿੰਘ ਨੂੰ ਕੀਤੀ ਸੀ।
ਹੂੰ।
ਹਾਲੇ ਤੇ ਇੱਥੇ ਕੋਈ ਨਹੀਂ ਆਇਆ, ਇਸ ਲਈ ਅਸੀਂ ਡਰਦੇ ਮਾਰਿਆਂ ਨੇ ਤੁਹਾਡਾ ਮੀਡੀਆ ਦਾ ਸਹਾਰਾ ਲਿਆ ਜੀ।
ਅੱਛਾ, ਫਿਰ ਹੋਰ ਕੋਈ ਕਿਸੇ ਤਰ੍ਹਾਂ ਦੀ ਘਟਨਾ ਜਾਂ ਤੁਹਾਡਾ ਹੱਥ ਚੱਕਿਆ ਹੋਵੇ, ਕੋਈ ਹੋਰ ਕੁਝ ਕੀਤਾ ਹੋਵੇ?
ਸਰ ਨਹੀਂ, ਹੱਥ ਨਹੀਂ ਚੱਕਿਆ, ਲੇਕਿਨ ਸਾਨੂੰ ਨਾ ਇਹਦੇ ਖਤਰਾ, ਜਿੱਦਾਂ ਇਹ ਗਾਲਾਂ ਕੱਢਦਾ ਜਾਂ ਇਹ ਉੱਧਰ ਪੀ ਕੇ ਉਹ ਮਾਰਦਾ ਸੀਗਾ, ਉਹ ਖੰਭੇ ਦੇ ਦਾਤ ਦੇ ਲੱਗੇ ਅੱਛਾ ਦੂਜੇ ਦੁਕਾਨ ਦੇ ਸ਼ਟਰ ਦੇ ਉੱਪਰ ਮਤਲਬ ਮਾਰਦਾ ਸੀਗਾ। ਇਹ ਕਹਿੰਦਾ ਸੀਗਾ ਕਿ ਮੈਂ ਇਹ ਫੌਜੀ ਦੁਕਾਨ ਦੇ ਉੱਤੇ ਇਹ ਮਾਰਨਾ ਹੀ ਮਾਰਨਾ ਹੈ।
ਤੇ ਜਦੋਂ ਤੁਸੀਂ ਅੱਗ ਕਿੰਨੇ ਲਾਈ ਜਾਂ ਨੁਕਸਾਨ ਕਿੰਨਾ ਕੁ ਹੋਇਆ ਉਹਦੇ 'ਚ?
ਸਰ ਉਹ ਕਾਊਂਟਰ ਜਾ ਗਿਆ, ਲੇਕਿਨ ਪਰਮਾਤਮਾ ਦੀ ਦਇਆ ਨਾਲ ਬੁਝ ਗਈ। ਅਸੀਂ ਕੋਈ ਚੰਗਾ ਕਰਮ ਕੀਤਾ ਸੀਗਾ, ਤੇਲ ਸਿੱਟ ਕੇ ਅੱਗ ਲਾਈ ਹੋਈ ਸੀਗੀ ਪਹਿਲਾਂ। ਨਾਲੇ ਇਹਨੇ ਸ਼ਰਾਬ ਪੀ ਕੇ ਉੱਥੇ ਇੰਨੀ ਰਾਤ ਨੂੰ ਲਾਈ ਸਰ ਅੱਗ।
ਅੱਗ ਕਦੋਂ ਰਾਤ ਨੂੰ ਲਾਈ, ਦਿਨ ਵੇਲੇ ਲਾਈ?
ਇਹਨਾਂ ਤੋਂ ਪਹਿਲਾਂ ਇਹਨੇ ਪੀ ਕੇ ਸ਼ਰਾਬ ਹੈ ਨਾ ਤੇ ਉੱਥੇ ਗਲਾਸੀਆਂ ਵੀ ਸਿੱਟੀਆਂ ਸੀ, ਸਲਾਦ ਜਿਹਾ ਵੀ ਖਿਲਾਰਿਆ ਸੀਗਾ। ਸਾਡੇ ਸਾਡੀ ਬੇਨਤੀ ਆ ਕਿ ਸਾਨੂੰ ਅਹ, ਅਸੀਂ ਇਹ ਤੋਂ ਡਰਦੇ ਹਾਂ ਤੇ ਸਾਨੂੰ ਸਾਡੇ ਤੇ ਤਾਂ ਮਿਹਰ ਕੀਤੀ ਕੀਤੀ ਜਾਵੇ ਵੀ ਇਹਦਾ ਫੈਸਲਾ ਦਿੱਤਾ ਜਾਵੇ। ਨਾ ਕੋਈ ਪੁਲਿਸ ਵਾਲਾ ਆਉਂਦਾ ਤੇ ਨਾ ਕੋਈ ਵਾਸਤਾ, ਇਹਨੂੰ ਡਰ ਨਾ ਕਿਸੇ ਦਾ ਡਰ।
ਤੇ ਪਿੰਡ 'ਚ ਪੰਚਾਇਤ ਹੈ, ਪਿੰਡ ਦੇ ਉਹ ਲੋਕ ਨੇ ਕੋਈ?
ਸਰਪੰਚ ਸਰ, ਸਰਪੰਚ ਨੇ ਕਿਹਾ ਸੀ, ਸਰਪੰਚ ਵਧੀਆ ਬੰਦਾ, ਸਰਪੰਚ ਨੇ ਕਿਹਾ ਸੀ।
ਕੌਣ ਹੈ ਸਰਪੰਚ?
ਸਰਪੰਚ ਹੈਗਾ ਸਰਦਾਰ ਮੇਜਰ ਸਿੰਘ।
ਹੂੰ।
ਉਹਨਾਂ ਨੇ ਕਿਹਾ ਸੀ, ਉਹਦਾ ਵੀ ਨਹੀਂ ਕਹਿਣਾ ਮੰਨਿਆ।
ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਕਿਹਾ ਸੀ ਵੀ ਤੂੰ ਗਲਤੀ ਮੰਨ, ਕਹਿੰਦਾ ਮੈਂ ਨਹੀਂ ਮੰਨਣੀ।
ਹੂੰ। ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲੇ।
ਕਿੱਦਾਂ ਦਾ ਇਨਸਾਫ ਮੰਗਦੇ ਤੁਸੀਂ?
ਸਰ ਇਹਨੂੰ ਇਹਨੂੰ ਪੁੱਛਿਆ ਤਾਂ ਜਾਵੇ ਵੀ ਤੂੰ ਕਾਹਦੇ ਸਾਡੇ ਮਾਰਦਾ, ਕਾਹਦੇ ਸਾਨੂੰ ਗਾਲਾਂ ਕੱਢਦਾ।
ਕਾਰਨ ਦਾ ਕੋਈ ਨਹੀਂ ਪਤਾ ਤੁਹਾਨੂੰ ਕਿਉਂ ਕਰਤਾ?
ਕਿਉਂ ਸਰ ਸਾਨੂੰ ਇਹ ਤਾਂ ਚੁੱਪ ਕਰਕੇ ਸਾਰੇ ਬੰਦਿਆਂ ਨੂੰ ਪੁੱਛ ਲਓ, ਜਾਂ ਅਸੀਂ ਕਿਸੇ ਨਾਲ ਲੜਦੇ ਹੋਈਏ ਜਾਂ ਕਿਸੇ ਨਾਲ ਅਸੀਂ ਕੁਛ ਕਰਦੇ ਹੋਈਏ।
ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ?
ਹਾਂਜੀ, ਨਰਿੰਦਰ ਕੌਰ। ਬਾਈ ਰਾਣਾ ਕਲਾਂ, ਵਾਈਫ ਆਫ ਸੋਹਣ ਲਾਲ।
ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ? ਤੇ ਕੀ ਮਾਮਲਾ ਹੋਇਆ ਸਾਰਾ ਜੀ?
ਸਾਡੇ ਮਾਮਲਾ ਇਹ ਹੋਇਆ ਜੀ, ਦੋ ਢਾਈ ਮਹੀਨੇ ਹੋ ਗਏ ਆ। ਪਹਿਲਾਂ ਸਾਡੇ ਮਤਲਬ ਦੁਕਾਨ ਤੇ ਅੱਗ ਲਾਈ ਆ।
ਕਿੰਨੇ ਅੱਗ ਲਾਈ ਜੀ?
ਪਹਿਲਾਂ ਤਾਂ ਸਾਨੂੰ ਪਤਾ ਨਹੀਂ ਸੀ ਜੀ, ਹੁਣ ਸਾਨੂੰ ਜਦ ਮੀਡੀਆ ਉਹਦੇ ਸਾਹਮਣੇ ਆ ਗਿਆ ਕੈਮਰੇ ਦੇ। ਹੁਣ ਪੰਮੀ ਪੰਮੀ ਮੁੰਡਾ ਨਾਮ ਦਾ ਆ ਜੀ, ਉਹ ਰਿਹਾਣਾ ਕਲਾਂ ਦਾ ਹੀ ਆ।
ਵੀਡੀਓ ਤੁਹਾਡੇ ਕੋਲ ਹੈਗੀ ਉਹਦੀ?
ਹਾਂਜੀ, ਵੀਡੀਓ ਸਾਡੇ ਕੋਲ ਉਹਦੀ ਹੈਗੀ ਆ ਜੀ। ਪਹਿਰੇ ਵਾਲੇ ਪਹਿਰਾ ਦਿੰਦੇ ਸੀਗੇ ਤਾਂ ਉਹਨਾਂ ਨੂੰ ਗਾਲਾਂ ਵਾਲਾਂ ਵੀ ਕੱਢੀਆਂ, ਵਿੱਚ ਹੀ ਆ ਸਾਰਾ ਕੁਝ ਵੀਡੀਓ ਦੇ ਹੈਗਾ ਆ। ਉਹਨਾਂ ਦੇ ਹੱਥੋਂ ਦਾਤਰ ਖੋਇਆ, ਉਹ ਸਾਡੇ ਫਿਰ ਉਹਨਾਂ ਨੂੰ ਬੋਲ ਬਾਲ ਕੇ ਫਿਰ ਉਹਨੇ ਮਾਰਿਆ ਉਹਦੇ ਸਾਡੇ ਟੀਨ ਦੇ ਵਿੱਚ ਮਾਰਿਆ, ਦੋ ਦਾਤ ਉਹਨੇ ਮਾਰੇ ਆ।
ਕਹਿੰਦਾ ਮੈਂ ਫੌਜੀ ਨੂੰ ਪਹਿਲਾਂ ਦੁਆ ਕਰਾਂ, ਵਿੱਚ ਵੀਡੀਓ ਦੇ ਸਾਰਾ ਕੁਝ ਹੈਗਾ ਆ।
ਰੰਜਿਸ਼ ਦਾ ਕਾਰਨ ਕੀ ਹੈ?
ਕੁਛ ਨਹੀਂ ਭਾਜੀ, ਕੁਛ ਵੀ ਨਹੀਂ ਹੈਗੇ। ਸਾਰਾ ਪਿੰਡ ਸਾਡਾ ਗਵਾਹ ਆ। ਹੁਣ ਕੋਈ ਮਤਲਬ ਸਾਡੇ ਨਾਲ ਹੀ ਆ ਸਾਰੇ। ਸਾਨੂੰ ਵੀਹ ਸਾਲ ਹੋ ਗਏ ਦੁਕਾਨ ਕਰਦਿਆਂ ਨੂੰ ਜੀ, ਸਾਡੀ ਕੋਈ ਕਿਸੇ ਨਾਲ ਵੀ ਰੰਜਿਸ਼ ਨਹੀਂ ਹੈਗੀ। ਅਸੀਂ ਸਾਰਿਆਂ ਨੂੰ, ਛੋਟੇ ਵੱਡਿਆਂ ਨੂੰ ਹਾਂਜੀ ਜੀ ਤੋਂ ਬਗੈਰ ਨਹੀਂ ਕਦੀ ਵੀ ਬੋਲੇ। ਹਾਂਜੀ, ਬਸ ਹੁਣ ਸਾਡੇ ਘ- ਇੱਥੇ ਅੱਗ ਲਾਈ ਅੱਗ ਲਾਈ ਸੀ। ਹੁਣ ਫਿਰ ਚਲੋ ਚੋਰੀ ਹੋਈ ਆ ਸਾਡੇ ਘਰ, ਅਸੀਂ ਚੋਰੀ ਦਾ ਕਿਸੇ ਤੇ ਇਲਜ਼ਾਮ ਨਹੀਂ ਲਾਇਆ ਨਾ, ਸਾ- ਅਸੀਂ ਕਿਸੇ ਨੂੰ ਦੇਖਿਆ ਨਹੀਂ ਤਾਂ ਅਸੀਂ ਕਿਸੇ ਨੂੰ ਕਹਿ ਵੀ ਨਹੀਂ ਸਕਦੇ। ਪਰ ਹੁਣ ਆ ਜਿਹੜੇ ਮੁੰਡੇ ਨੇ ਸਾਡੇ ਨਾਲ ਕੀਤੀ ਆ ਅੱਜ, ਕੱਲ ਰਾਤ ਕੀਤੀ ਆ, ਤੇ ਉਹਦਾ ਸਾਨੂੰ ਇੰਨਾ ਦੁੱਖ ਆ, ਇੰਨਾ ਮਤਲਬ ਹਿਰਦਾ ਫਟਦਾ ਆ ਸਾਡਾ ਕਿ ਅਸੀਂ ਦੋਨੇ ਮੀਆਂ ਬੀਬੀ ਹੈਗੇ ਆ।
ਕਿ ਰਾਤ ਕੀ ਕੀਤਾ ਜੀ ਉਹਨੇ?
ਪਰਸੋਂ ਰਾਤ ਹੀ ਇਹ ਕੀਤਾ ਉਹਨੇ, ਜਿਹੜਾ ਛੈ- ਦਾਤ ਮਾਰਿਆ ਟੀਨਾਂ ਦੇ ਵਿੱਚ ਤੇ ਜੋ ਬਹੁਤ ਬੋਲਿਆ ਉਹ। ਸਵੇਰ ਨੂੰ ਪੰਚਾਇਤ ਵੀ ਨਹੀਂ ਹੋਈ, ਜਾਣੀ ਕਿ ਚਲੋ ਮੇਜਰ ਆਇਆ ਸਰਪੰਚ ਸਾਹਿਬ, ਉਹਨਾਂ ਨੂੰ ਸੱਦਿਆ ਆ। ਉਹ ਮੁੰਡੇ ਨੇ ਉਹਨਾਂ ਨੂੰ ਉਹਨਾਂ ਨੂੰ ਸੱਦ ਲਿਆ ਮੁੰਡੇ ਨੂੰ, ਤਾਂ ਫਿਰ ਉਹਨੇ ਪੁੱਛਿਆ ਦੱਸਿਆ, ਕਹਿੰਦੇ ਬਈ ਪੰਮੀ ਕੀ ਗੱਲ ਹੈ, ਤੂੰ ਕਾਹਤੇ ਇੱਦਾਂ ਕੀਤੀ ਆ, ਵੀ ਤੂੰ ਇੱਧਰ ਨਾ ਆਇਆ ਕਰ, ਤੇਰੀ ਸ਼ਰਾਬ ਗੰਦੀ ਆ, ਤੇਰੀ ਸ਼ਰਾਬ ਗੰਦੀ, ਤੂੰ ਪੀ ਕੇ ਇੱਧਰ ਨਾ ਆਇਆ ਕਰ। ਉਹਨੂੰ ਕਹਿੰਦੇ ਮਾ ਤੂੰ ਮਾਫੀ ਮੰਗ ਲਾ, ਪੈਰੀ ਹੱਥ ਲਾਇਆ। ਉਹਨੇ ਕੁਛ ਨਹੀਂ ਕੀਤਾ ਹੈਗਾ, ਕੁਛ ਨਹੀਂ ਕੀਤਾ, ਚਲੇ ਗਿਆ ਆ ਸਾਡੇ ਕੋਲ।
ਕਹਿੰਦਾ ਮੈਂ ਉਹਦੇ ਫੌਜੀ ਦੇ ਮਾਰਨਾ ਮਾਰਨਾ।
ਹਾਂਜੀ, ਸਾਨੂੰ ਦੋਨਾਂ ਜੀਆਂ ਨੂੰ, ਸਿਆਣੇ ਬਿਆਣਿਆਂ ਨੂੰ ਖਤਰਾ ਹੈ ਜੀ। ਸਾਨੂੰ ਤਿੰਨ ਹੇਲੇ ਸਾਡੇ ਨਾਲ ਹੋ ਗਏ, ਫਿਰ ਵੀ ਸਾਨੂੰ ਕੁਛ ਕਰ ਸਕਦਾ ਹੈ। ਸਾਨੂੰ ਇਸ ਗੱਲ ਦਾ ਇਨਸਾਫ ਚਾਹੀਦਾ ਬਈ ਚਾਹੇ ਉਹ ਜ਼ਿੰਮੇਵਾਰ ਹੋਵੇ ਜਾਂ ਫਿਰ ਸਰਪੰਚ ਸਾਹਿਬ ਹੋਵੇ।
ਸਰਪੰਚ ਸਾਹਿਬ ਕਿਉਂ ਜ਼ਿੰਮੇਵਾਰ ਹੋਣਗੇ ਜੀ?
ਨਹੀਂ, ਫਿਰ ਹੁਣ ਬੰਦਾ ਤਾਂ ਕੁਛ ਫੈਸਲਾ ਤਾਂ ਕੀਤਾ ਨਹੀਂ। ਜੇ ਦੇਖੋ ਜੀ, ਚੱਲ ਪੰਮੀ ਕੱਲ ਨਹੀਂ ਮੰਨਿਆ, ਪੰਮੀ ਨਹੀਂ ਕੱਲ ਮੰਨਿਆ ਉਹਨਾਂ ਦੇ ਸਾਹਮਣੇ, ਫਿਰ ਟਾਈਮ ਰੱਖ ਲੈਂਦੇ, ਸ਼ਾਮ ਦਾ ਟਾਈਮ ਰੱਖ ਲੈਂਦੇ।
ਹੂੰ
ਕਹਿੰਦੇ ਸੀ ਹੁਣ ਖਾਧੀ ਪੀਤੀ ਆ, ਚੱਲ ਫਿਰ ਉਹਦੀ ਉਤਰ ਜਾਂਦੀ, ਤਾਂ ਫਿਰ ਟਾਈਮ ਰੱਖ ਲੈਂਦੇ। ਅਸੀਂ ਸਾਨੂੰ ਕੀ ਲੋੜ ਪਈ ਸੀ ਮੀਡੀਆ ਵਾਲਿਆਂ ਨੂੰ ਸੱਦਣ ਦੀ, ਥਾਣੇ ਰਿਪੋਰਟਾਂ ਦੇਣ ਦੀ? ਸਾਨੂੰ ਕੋਈ ਲੋੜ ਹੀ ਨਹੀਂ ਸੀਗੀ। ਅਸੀਂ ਇੰਨੇ ਜੋਗੇ ਮਤਲਬ ਹੈ ਨਹੀਂ, ਸਿਆਣੇ ਬਿਆਣੇ, ਸਾਤੋਂ ਇੰਨੀ ਖੇਚਲ ਨਹੀਂ ਹੁੰਦੀ ਜੀ। ਹਾਂਜੀ।
ਤੇ ਦੁਕਾਨ ਕਿੰਨੇ ਚਿਰ ਤੋਂ ਕਰਦੇ ਪਏ ਸੀ?
ਵੀਹ ਸਾਲ ਹੋ ਗਏ, ਮੈਂ ਵਿੱਚ ਪਹਿਲਾਂ ਬੋਲਿਆ, ਵੀਹ ਸਾਲ ਹੋ ਗਏ ਸਾਨੂੰ ਦੁਕਾਨ ਕਰਦਿਆਂ ਨੂੰ। ਸਾਡੀ ਕਿਸੇ ਨਾਲ ਵੀ ਰੰਜਿਸ਼ ਨਹੀਂ ਹੈਗੀ। ਮੇਰੀਆਂ ਤਿੰਨ ਬੇਟੀਆਂ, ਅਸੀਂ ਵਿਆਹੀਆਂ, ਬੇਟਾ ਮੇਰਾ ਬਾਹਰ ਆ। ਅਸੀਂ ਕਿਸੇ ਦੇ ਹੋਈ ਗੱਲ ਵੀ ਨਹੀਂ ਕਰਦੇ ਵੀ ਸਾਨੂੰ ਕੁਛ ਕਹਿੰਦਾ। ਹੁਣ ਅਸੀਂ ਇਹਦੇ ਵਿੱਚ ਕੈਮਰੇ ਦੇ ਵਿੱਚ ਆਇਆ ਕਰਕੇ ਤਾਂ ਅਸੀਂ ਹੁਣ ਸਟੈਪ ਚੱਕਿਆ।
ਕੀ ਨਾਮ ਹੈ ਤੁਹਾਡਾ ਜੀ?
ਰਤਨ ਚੰਦ।
ਰਤਨ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ?
ਇਹ ਪਿੰਡ ਦੇ ਜੀ।
ਤੇ ਕੀ ਮਾਮਲਾ ਹੋਇਆ ਸਾਰਾ ਜੀ ਇਹ?
ਇਹ ਸ਼ਰਾਬ ਪੀ ਕੇ ਆਇਆ ਉਧਰੋਂ।
ਕੌਣ ਜੀ?
ਪੰਮੀ।
ਅੱਛਾ ਜੀ, ਪੰਮੀ ਇਸੇ ਪਿੰਡ ਦੇ ਹੀ ਰਹਿਣ ਵਾਲਾ?
ਇਹ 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 ਆ।
ਅੱਛਾ ਜੀ।
ਉਹਨੇ ਆਣ ਕੇ ਉੱਥੇ ਚਾਦਰਾਂ ਤੇ ਹੱਥ ਮਾਰਿਆ ਜ਼ੋਰ ਨਾਲ।
ਅੱਛਾ ਜੀ।
ਅਸੀਂ ਉੱਥੇ ਬੈਠੇ ਪਹਿਰੇ ਤੇ।
ਅੱਛਾ, ਤੁਸੀਂ ਪਹਿਰਾ ਦਿੰਦੇ ਇੱਥੇ ਪਿੰਡ 'ਚ?
ਆਹ- ਆਹੋ।
ਅੱਛਾ, ਕਿੰਨੇ ਤੋਂ ਕਿੰਨੇ ਡਿਊਟੀ ਹੁੰਦੀ ਤੁਹਾਡੀ?
ਉਹ ਡਿਊਟੀ ਨਹੀਂ, ਉੱਦਾਂ ਹੀ ਆਪਣੇ ਮਹੱਲੇ ਦੇ ਇਕੱਠੇ ਹੋਏ ਆ।
ਅੱਛਾ, ਉੱਦਾਂ ਪਹਿਰਾ ਦਿੰਦੇ ਆ, ਠੀਕਰੀ ਪਹਿਰੇ ਦਿੰਦੇ ਆ।
ਹਾਂਜੀ। ਹਾਂਜੀ ਹਾਂਜੀ।
ਅੱਛਾ ਜੀ।
ਉਹ ਹੱਥ ਮਾਰੇ, ਅਸੀਂ ਉੱਠ ਕੇ ਪਰੇ ਨੂੰ ਚੱਲ ਗਏ।
ਹਾਂ।
ਉਹ ਫੇਰ ਦਾਤ ਮੁੰਡਾ ਆਣ ਕੇ ਬਹਿ ਗਿਆ, ਉਹ ਕੋਲ ਦਾਤ ਸੀਗਾ, ਉਹਨੇ ਦਾਤ ਖੋਹ ਕੇ ਵਿੱਚ ਮਾਰੀਆਂ ਚਾਦਰਾਂ ਤੇ, ਉਹ ਖੰਭੇ ਤੇ ਵੀ ਮਾਰੇ।
ਅੱਛਾ, ਤਾਂ ਸਾਰਾ ਤੁਸੀਂ ਆਪ ਦੇਖਿਆ ਹੈ?
ਹਾਂਜੀ।
ਫਿਰ ਹੁਣ ਕੀ ਮਾਹੌਲ ਹੈ, ਕੀ ਕਹਿਣਾ ਚਾਹੋਗੇ ਇਹਨਾਂ ਚੀਜ਼ਾਂ ਨੂੰ ਲੈ ਕੇ?
ਇਹ ਵੀ ਅਮਨਾ ਚੈਨ ਚਾਹੀਦੀ ਆ ਵੀ ਇਹ ਕੰਮ ਮਾੜਾ ਵਾ।
ਭਾਈ ਸਾਹਿਬ ਦਾ ਕਹਿਣਾ ਇਹਨਾਂ ਦਾ ਕਿ ਦੁਕਾਨ ਸਾਡੀ ਨੂੰ ਵੀ ਅੱਗ ਲਾਤੀ।
ਆਹੋ, ਲਾਈ ਆ।
ਤੇ ਪਿੰਡ ਦੇ ਵਿੱਚ ਲੱਗਦਾ ਨਹੀਂ ਮਾਹੌਲ ਵਿਗੜਦਾ ਪਿਆ?
ਵਿਗੜਦਾ ਈ।
ਤੇ ਸਰਪੰਚ ਸਾਹਿਬ ਜਾਂ ਪੰਚਾਇਤ ਦਾ ਕੀ ਕਹਿਣਾ ਇਸ ਨੂੰ?
ਪੰਚਾਇਤ ਮੂਹਰੇ ਉਹ ਗ- ਮੰਨਦਾ ਹੀ ਨਹੀਂਗਾ, ਉਹ ਗਲਤੀ ਨਹੀਂ ਮੰਨੀ ਉਹਨੇ।
ਕੀ ਲੱਗਦਾ ਕਿ ਇੱਕ ਜੇ ਅੱਜ ਇਹਨਾਂ ਤੇ ਇਦਾਂ ਹਮਲਾ ਹੋਇਆ, ਕੱਲ ਕਿਸੇ ਹੋਰ ਤੇ ਵੀ ਹੋ ਸਕਦਾ?
ਹੋਰ ਤੇ ਵੀ ਹੋ ਸਕਦਾ।
ਤੇ ਹੁਣ ਤੁਸੀਂ ਕੀ ਅਹ, ਕਹਿਣਾ ਚਾਹੋਗੇ, ਅੱਜ ਮੰਗ ਕੀ ਕਰਦੇ ਹੋ ਫਿਰ?
ਕੋਈ ਅਮਨ ਚੈਨ ਚਾਹੀਦੀ ਆ ਵੀ ਇਦਾਂ ਦਾ ਕੰਮ ਹੋਣਾ ਨਹੀਂ ਚਾਹੀਦਾ ਮਹੱਲੇ 'ਚ।
ਇਸ ਸਾਰੇ ਮਾਮਲੇ ਬਾਰੇ ਜਦੋਂ ਮੇਹਟੀਆਣਾ ਥਾਣੇ ਦੇ ਏਐਸਆਈ ਓਂਕਾਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇਗੀ। ਬਾਕੀ ਤੁਸੀਂ ਆਪ ਖੁਦ ਹੀ ਸੁਣ ਲਵੋ।
ਹੈਲੋ।
ਹੈਲੋ, ਹੈਲੋ।
ਹਾਂਜੀ ਹਾਂਜੀ।
ਹਾਂਜੀ ਸਰ, ਏਐਸਆਈ ਓਂਕਾਰ ਸਿੰਘ ਬੋਲ ਰਹੇ ਮੇਹਟੀਆਣਾ ਥਾਣੇ ਤੋਂ?
ਜੀ ਜੀ ਸਰ, ਜੀ ਸਰ ਜੀ।
ਜੀ ਸਰ, ਅਹ, ਮੈਂ GBC update ਤੋਂ ਬੋਲ ਰਿਹਾ, ਨਿਊਜ਼ ਚੈਨਲ hoshiarpur ਤੋਂ ਜੀ।
ਕਿੱਥੋਂ ਸਰ?
hoshiarpur ਤੋਂ ਨਿਊਜ਼ ਚੈਨਲ ਹੈ GBC update.
ਹਾਂਜੀ ਹਾਂਜੀ।
ਜੀ ਸਰ, ਇੱਕ ਨਾ ਕੋਈ ਅ, ਹਰਿਆਣਾ ਕਲਾਂ ਦੇ ਸਾਬਕਾ ਫੌਜੀ ਨੇ ਸੋਹਣ ਲਾਲ,
ਹਾਂਜੀ ਹਾਂਜੀ।
ਉਹਨਾਂ ਦਾ ਸਰ ਕੋਈ ਅਹ, ਕਹਿਣਾ ਕਿ ਪਿੰਡ ਦਾ ਹੀ ਕੋਈ ਮੁੰਡਾ ਨੌਜਵਾਨ ਉਹ ਕੋਈ ਕੁੱਟਮਾਰ ਕਰਦਾ, ਧਮਕੀਆਂ ਵੀ ਦਿੰਦਾ ਜੀ।
ਹੈਗਾ ਜੀ, ਹੈਗੀ ਆ ਦਰਖਾਸਤ, ਹੈਗੀ ਆ ਦਰਖਾਸਤ। ਮੈਂ ਇੱਧਰ ਕਚਹਿਰੀਆਂ 'ਚ ਉੱਧਰੋਂ ਹੋ ਕੇ ਫਿਰ ਮੈਂ ਜਾਣਾ ਜੀ।
ਸਰ ਉਹਨਾਂ ਦਾ ਉਹ ਕਹਿ ਰਹੇ ਕਿ ਤਿੰਨ ਵਾਰੀ ਐਪਲੀਕੇਸ਼ਨ ਦੇਤੀ ਹੈ ਪਰ ਕਾਰਵਾਈ ਨਹੀਂ ਪੁਲਿਸ ਕਰਦੀ ਪਈ ਕੋਈ ਵੀ ਜੀ।
ਮੇਰੇ ਕੋਲ ਤਾਂ ਪਰਸੋਂ ਆਈ ਹੈ ਜੀ ਐਪਲੀਕੇਸ਼ਨ।
ਤੇ ਸਰ ਕੀ ਫਿਰ ਇਹਦੇ ਬਾਰੇ ਕਹੋ?
ਅੱਜ ਮੈਂ ਇੱਧਰ ਕਚਹਿਰੀਆਂ ਦੇ ਵਿੱਚੋਂ ਆ, ਮੈਂ ਜਾ ਕੇ ਤਾਂ ਉਹਨਾਂ ਦਾ ਕਰ ਦਿੰਦਾ, ਜੋ ਵੀ ਹੈਗਾ ਉਹਨਾਂ ਦਾ ਬਣਦਾ ਕਰ ਦੇਣਾ ਜੀ।